ਮੇਰਾ ਨਾਮ ਪਰਮਿੰਦਰ ਕੌਰ ਹੈ। ਮੈਂ ਰਾਮਗੜ੍ਹ ਪੁੱਡਾ ਸਾਹਿਬ ਦੀ ਰਹਿਣ ਵਾਲੀ ਹਾਂ, ਇਸ ਪਿੰਡ ਤੋਂ ਬਿਲੋਂਗ ਕਰਦੀ ਹਾਂ ਅਤੇ ਸਾਡਾ ਭਗਵੰਤ ਮਾਨ ਜੀ ਨੇ ਇਹ ਯੋਜਨਾ ਸ਼ੁਰੂ ਕਰਕੇ ਸਾਡੇ ਵਾਸਤੇ ਬਹੁਤ ਵਧੀਆ ਕੰਮ ਸ਼ੁਰੂ ਕੀਤਾ ਹੈ।
ਮੈਂ ਹਰਬੰਸ ਕੌਰ, ਪਿੰਡ ਰਾਮਗੜ੍ਹ ਭੁੱਡਾ, ਡਿਸਟ੍ਰਿਕਟ ਮੋਹਾਲੀ ਤੋਂ ਬਿਲੋਂਗ ਕਰਦੀ ਹਾਂ। ਮੈਂ ਹਰ ਰੋਜ਼ ਯੋਗਾ ਕਲਾਸ ਦੋਨੋਂ ਟਾਈਮ ਆਉਂਦੀ ਆ। ਮੈਨੂੰ ਆਪਣੇ ਸਰੀਰ ਤੋਂ ਬਹੁਤ ਫਾਇਦਾ ਹੋਇਆ, ਯੋਗਾ ਕਲਾਸ ਤੋਂ ਬਹੁਤ ਫਾਇਦਾ ਹੋਇਆ ਮੈਨੂੰ। ਮੇਰੇ ਮੈਡੀਸਨ ਸੀ ਜਿਹੜੇ ਉਹ ਬੰਦ ਹੋ ਗਈ। ਮੈਨੂੰ ਡਾਇਬੀਟੀਜ਼ ਦੀ ਪ੍ਰੋਬਲਮ ਸੀ ਮੇਰੀ, ਉਹ ਠੀਕ ਹੋ ਗਈ। ਮੈਨੂੰ ਥਾਇਰਾਇਡ ਸੀ ਅਤੇ ਥਾਇਰਾਇਡ ਵੀ ਮੇਰਾ ਠੀਕ ਹੋ ਗਿਆ ਅਤੇ ਮੋਟਾਪਾ ਵੀ ਕਮ ਹੋਇਆ ਮੇਰਾ, ਅਤੇ ਇਸ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਇੱਥੇ ਆ ਕੇ ਮਾਇੰਡ ਫਰੀ ਰਹਿੰਦਾ ਅਤੇ ਅਸੀਂ ਇਹਨਾਂ ਨਾਲ ਬੋਲ ਕੇ ਸਾਡਾ ਵਧੀਆ ਰਹਿੰਦਾ ਸਾਰਾ ਦਿਨ ਅਤੇ ਐਕਟਿਵ ਵੀ ਰਹਿੰਦੇ ਹਾਂ। ਸਾਡੇ ਪੇਨਸ ਹੁੰਦੀਆਂ ਸੀ, ਬੈਕ ਪੇਨ, ਉਹ ਵੀ ਠੀਕ ਹੋ ਗਈਆਂ ਨੇ।
ਅਤੇ ਪਹਿਲਾਂ ਮੇਰੇ ਘੁਟਨੇ ਜਿਹੜੇ ਉਹ ਦਰਦ ਪੇਨ ਕਰਦੇ ਸੀ ਅਤੇ ਹੁਣ ਉਹ ਵੀ ਠੀਕ ਹੋਏ ਹੈ। ਅਤੇ ਯਾਦਾਸ਼ਤ ਮੇਰੀ ਬਹੁਤ ਕਮਜ਼ੋਰ ਹੋ ਗਈ ਸੀ ਅਤੇ ਉਹ ਤੋਂ ਮੈਨੂੰ ਬਹੁਤ ਫਰਕ ਪਿਆ ਹੈ। ਮੈਂ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਫ੍ਰੀ ਯੋਗਾ ਕਲਾਸ ਦਿੱਤੀ।
ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਅਤੇ ਸਾਨੂੰ ਬਹੁਤ ਵਧੀਆ ਫੀਲ ਹੋਇਆ, ਮਤਲਬ ਕਿ ਅੰਦਰ ਬੱਚਿਆਂ ਨੂੰ ਪੜ੍ਹਾਉਣਾ, ਮਾਇੰਡ ਸਟਰੈਸ ਰਹਿੰਦਾ ਸੀਗਾ, ਇੱਥੇ ਆ ਕੇ ਐਕਟਿਵ ਰਹਿੰਦੇ ਹਾਂ ਅਸੀਂ। ਪੂਰਾ ਦਿਨ ਵਰਕਆਊਟ ਵਧੀਆ ਰਹਿੰਦਾ ਸਾਡਾ। ਮੈਂ ਸੀ ਐਮ ਸਾਹਿਬ ਦਾ ਧੰਨਵਾਦ ਕਰਦੀ ਹਾਂ ਜਿਹੜਾ ਉਹਨਾਂ ਨੇ ਫਰੀ ਉਪਰਾਲਾ ਕੀਤਾ।
ਅਸੀਂ ਘਰ 'ਚ ਹੀ ਸਾਰਾ ਦਿਨ ਬਿਜੀ ਰਹਿੰਦੇ ਸੀ, ਇੱਥੇ ਆ ਕੇ ਅਸੀਂ ਲੇਡੀਜ਼ ਦੇ ਸਰਕਲ 'ਚ ਆਈਆਂ, ਇੱਥੇ ਬਹੁਤ ਸਾਨੂੰ ਬਹੁਤ ਫਰੈਂਡ ਮਿਲੇ, ਇੰਜੋਏ ਹੁੰਦਾ, ਇਕੱਠੇ ਹੁੰਦੀਆਂ ਅਸੀਂ। ਭਗਵੰਤ ਮਾਨ ਜੀ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਫ੍ਰੀ ਯੋਗਾ ਕਲਾਸ ਦਿੱਤੀ ਅਤੇ ਸਾਡਾ ਮੈਡੀਸਨ ਦਾ ਖਰਚਾ ਬਹੁਤ ਘੱਟ ਹੋ ਗਿਆ। ਹੁਣ ਸਾਡਾ ਯੋਗਾ ਨਾਲ ਹੀ ਜਿਹੜੇ ਦੁੱਖ ਤਕਲੀਫ ਆ ਉਹ ਸਾਡੇ ਠੀਕ ਹੋ ਰਹੀ ਹੈ।